ਵਿੱਤ ਮੰਤਰੀ ਨਿਰਮਲਾ ਸੀਤਾਰਮਨ ਨੇ ਅੱਜ ਪਾਰਲੀਮੈਂਟ ਵਿੱਚ ਆਪਣਾ ਸੱਤਵਾਂ ਬਜਟ ਪੇਸ਼ ਕੀਤਾ ਹੈ। ਇਸ ਬਾਰੇ ਹੋਰ ਜਾਣਕਾਰੀ ਲੈਣ ਲਈ ਸਾਡੇ ਵਿੱਚ ਅੱਜ ਸਾਡੇ ਨਾਲ ਨੇ ਗੁਰਲੀਨ ਸਿੰਘ ਜੀ, ਜੋ ਪੇਸ਼ੇ ਵਜੋਂ ਇੱਕ ਸੀਏ ਨੇ। ਗੁਰਲੀਨ ਸਿੰਘ ਜੀ, oneindiapunjabi ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਕਿਵੇਂ ਦੇਖਦੇ ਹੋ ਇਸ ਬਜਟ ਨੂੰ, ਕਿਵੇਂ ਤੁਸੀਂ ਕਿਵੇਂ ਦੇਖਦੇ ਹੋ, ਕਿਵੇਂ ਰੇਟ ਕਰਨਾ ਚਾਹੋਗੇ ਇਸ ਬਜਟ ਨੂੰ?
Thank you so much ਕਰਨ ਜੀ। ਸਰ, ਸਭ ਤੋਂ ਪਹਿਲਾਂ ਮੈਂ ਤੁਹਾਡੇ ਸਾਰੇ ਸਾਰਿਆਂ ਦਾ ਧੰਨਵਾਦ ਕਰਨਾ ਚਾਹਾਂਗਾ ਸਾਨੂੰ ਬੁਲਾਉਣ ਦੇ ਲਈ। ਜਿਵੇਂ ਤੁਸੀਂ ਸਾਡੇ ਸਾਹਮਣੇ ਪਹਿਲਾ ਕੁਐਸਚਨ ਰੱਖਿਆ ਹੈ ਕਿ ਤੁਸੀਂ ਬਜਟ ਨੂੰ ਕਿਸ ਤਰ੍ਹਾਂ ਰੇਟ ਕਰ ਰਹੇ ਹੋ, ਮੈਂ ਕਹਿਣਾ ਚਾਹਾਂਗਾ ਕਿ ਸਾਨੂੰ ਸਾਰੇ ਹੀ ਵੱਲੋਂ, ਸਾਡੇ ਜਿੰਨੇ ਵੀ ਕਲਾਇੰਟਸ ਹੋ ਗਏ, ਜਿੰਨੇ ਸਾਡੇ ਸੁਸਾਇਟੀ ਵਾਲੇ ਪੀਪਲ, ਸਾਰੇ ਲੋਕ ਹੋ ਗਏ, ਇਹਨਾਂ ਦਾ ਸਾਰਿਆਂ ਸਾਰਿਆਂ ਦੇ ਸਾਡੇ ਵੱਲੋਂ ਇੱਕੋ ਹੀ ਕੁਐਸਚਨ ਹੁੰਦਾ ਹੈ ਕਿ ਬਜਟ ਵਿੱਚ ਐਤਕੀ ਸਾਡੇ ਲਈ ਕੀ ਨਿਕਲੇਗਾ। ਤੇ ਮੈਂ ਦੱਸਣਾ ਚਾਹਾਂਗਾ ਕਿ ਹਰ ਸਾਲ ਦੀ ਤਰ੍ਹਾਂ ਇਹ ਜਦ ਮੋਦੀ ਜੀ ਦਾ ਤਿੰਨ ਪੁਆਇੰਟ ਜ਼ੀਰੋ ਸੱਤਵਾਂ ਸਾਡਾ ਬਜਟ ਆਇਆ ਹੈ, ਜਿਹੜਾ ਸਾਡੇ ਵਿੱਤ ਮੰਤਰੀ ਨੇ ਪੇਸ਼ ਕੀਤਾ ਹੈ, ਇਹ ਵੀ ਹਰ ਵਾਰ ਦੀ ਤਰ੍ਹਾਂ ਇੱਕ ਬਿਲਕੁਲ ਹੀ ਡਿਫਰੈਂਟ ਰੂਟ ਤੇ ਚੱਲ ਰਿਹਾ ਹੈ। ਅਸੀਂ ਬਹੁਤ ਸਾਰੀ ਪਲੈਨਿੰਗ, ਬਹੁਤ ਸਾਰੇ ਐਗਜ਼ੈਂਪਸ਼ਨਸ ਫੇਸ ਦੇਖ ਰਹੇ ਸੀ ਕਿ ਹੁਣ ਆਣਗੇ ਕੁਝ ਸੈਲਰੀ ਵਾਲਿਆਂ ਲਈ, ਕੁਝ ਲੌਂਗ ਟਰਮ ਦੇ ਲਈ, ਉਹ ਬਿਲਕੁਲ ਹੀ ਦੂਜੇ ਪਾਸੇ ਲੈ ਕੇ ਗਏ ਨੇ, ਜਿਹੜਾ ਅੱਜ ਮੈਂ ਤੁਹਾਡੇ ਨਾਲ ਸਾਰੀ ਗੱਲਾਂ ਦੇ ਉੱਤੇ ਰੂਬਰੂ ਹੋਵਾਂਗਾ।
ਤੇ ਉਸੇ ਬਾਰੇ ਹੀ ਜਾਣਨਾ ਚਾਹਾਂਗੇ, ਜਿਹੜਾ ਸਭ ਤੋਂ ਇੱਕ ਇੰਪੋਰਟੈਂਟ ਸਵਾਲ ਹੈ ਤੇ ਹਰ ਸੈਲਰੀਡ ਕਲਾਸ ਜਿਹੜਾ ਵੀ ਇੰਡੀਆ ਦਾ ਹੈ ਉਹ ਨੂੰ ਐਕਸਪੈਕਟ ਕਰ ਰਿਹਾ ਸੀਗਾ ਵੀ ਸਾਨੂੰ ਟੈਕਸ ਸਲੈਬ ਵਿੱਚ ਕੋਈ ਕੋਈ ਉਹ ਮਿਲੇਗਾ, ਰਾਹਤ ਮਿਲੇਗੀ। ਬਟ ਅੱਜ ਵੀ ਦੇਖਿਆ ਜਾਵੇ ਤਾਂ ਉਹਨਾਂ ਨੇ ਓਲਡ ਟੈਕਸ ਰਜੀਮ 'ਚ ਕੋਈ ਚੇਂਜ ਨਹੀਂ ਕੀਤੀ ਹੈ, ਨਵੇਂ ਟੈਕਸ ਰਜੀਮ 'ਚ ਕੁਝ ਚੇਂਜਸ ਕੀਤੀਆਂ ਨੇ। ਉਹ ਬੜੇ ਈਜ਼ੀ ਭਾਸ਼ਾ ਵਿੱਚ ਤੁਸੀਂ ਸਾਡੇ ਦਰਸ਼ਕਾਂ ਨੂੰ ਐਕਸਪਲੇਨ ਕਰੋਗੇ?
ਬਿਲਕੁਲ ਬਿਲਕੁਲ ਜੀ। ਇਸ ਵਾਰ ਜਿਹੜਾ ਬਜਟ ਪੇਸ਼ ਹੋਇਆ ਹੈ, ਇਸ ਸੱਤਵੇਂ ਬਜਟ ਦੇ ਵਿੱਚ ਇਹਨਾਂ ਨੇ ਨਿਊ ਸਕੀਮ ਨੂੰ ਪ੍ਰਮੋਟ ਕੀਤਾ ਹੈ। ਅੱਜ ਤੋਂ ਪਹਿਲਾਂ ਸਾਡਾ ਇੱਕੋ ਹੀ ਸਕੀਮ ਹੁੰਦੀ ਸੀ ਤੇ ਪਿਛਲੇ ਤੋਂ ਪਿਛਲੇ ਬਜਟ ਵਿੱਚ ਇਹਨਾਂ ਨੇ ਇੱਕ ਨਿਊ ਸਕੀਮ ਲਾਂਚ ਕੀਤੀ ਸੀ। ਉਸ ਟਾਈਮ ਇਹਨਾਂ ਨੇ ਨਿਊ ਸਕੀਮ ਦੇ ਵਿੱਚ ਇੱਕ ਲੋਕਾਂ ਦੇ ਵੱਲੇ ਲੋਕਾਂ ਦੇ ਪਾਸੇ ਇੱਕ ਓਪਰਚੁਨਿਟੀ ਦਿੱਤੀ ਸੀ, ਜਿੱਥੇ ਉਹ ਚਾਹੁੰਦੇ ਸੀ ਕਿ ਲੋਕੀ ਬਿਨਾਂ ਇਨਵੈਸਟ ਕੀਤੇ ਵੀ ਟੈਕਸ ਸੇਵ ਕਰਨ। ਪਿਛਲੇ ਸਾਲ ਪਿਛਲੇ ਬਜਟ ਤੋਂ, ਜਿਹੜਾ ਕਿ ਪਿਛਲਾ ਫੁੱਲ ਬਜਟ ਆਇਆ ਸੀ, ਉਸ ਟਾਈਮ ਤੋਂ ਇਹਨਾਂ ਨੇ ਨਿਊ ਰਜੀਮ ਨੂੰ ਡਿਫਾਲਟ ਕਰਤਾ ਸੀ। ਇਸ ਵਾਰ ਇਹਨਾਂ ਨੇ ਜਿੰਨੇ ਵੀ ਚੇਂਜਸ ਸੈਲਰੀ ਕਲਾਸ ਲਈ ਜਾਂ ਸਾਰੇ ਲੋਕਾਂ ਲਈ ਕੀਤੇ ਹੈਗੇ, ਉਹ ਨਿਊ ਰਜੀਮ ਦੇ ਵਿੱਚ ਹੀ ਕੀਤੇ। ਇਹਦੇ ਵਿੱਚ ਇਹ ਵੀ ਕਹਿ ਸਕਦੇ ਨੇ ਕਿ ਹੁਣ ਇਹ ਓਲਡ ਨੂੰ ਪ੍ਰਮੋਟ ਵੀ ਨਹੀਂ ਕਰ ਰਹੇ, ਉਹਨੂੰ ਇਸ ਟਾਈਮ ਬੰਦ ਵੀ ਨਹੀਂ ਕੀਤਾ। ਕੁਝ ਸਾਨੂੰ ਇਸ ਤਰ੍ਹਾਂ ਦੀ ਵੀ ਅੰਦਰੋਂ ਸੀਗੀਆਂ ਇੰਟੀਮੇਸ਼ਨਸ ਕਿ ਉਹਨੂੰ ਸ਼ਾਇਦ ਆਬਸੋਲੀਟ ਹੀ ਕਰ ਦੇਣਗੇ, ਬੰਦ ਕਰ ਦੇਣਗੇ, ਬਟ ਇਹਨਾਂ ਨੇ ਨਿਊ ਰਜੀਮ ਦੇ ਵਿੱਚ ਰਾਹਤ ਦਿੱਤੀ ਹੈ। ਇਹਨਾਂ ਨੇ ਸਭ ਤੋਂ ਪਹਿਲਾਂ ਸੈਲਰੀਡ ਕਲਾਸ ਲਈ ਜਿਹੜਾ ਇੱਕ ਸਟੈਂਡਰਡ ਡਿਡਕਸ਼ਨ ਪਹਿਲਾਂ ਪੰਜਾਹ ਹਜ਼ਾਰ ਤੇ ਚੱਲ ਰਿਹਾ ਸੀ, ਉਹਨੂੰ ਇੰਕਰੀਜ਼ ਕਰਕੇ ਪਚੱਤਰ ਹਜ਼ਾਰ ਕਰਤਾ ਹੈ। ਯਾਨੀ ਪੱਚੀ ਹਜ਼ਾਰ ਨਾਲ ਸੈਲਰੀਡ EMPLOYEE ਨੂੰ ਇਸ ਵਾਰੀ ਐਕਸਟਰਾ ਟੈਕਸ ਬੈਨੀਫਿਟ, ਇੱਕ ਸਟੈਂਡਰਡ ਡਿਡਕਸ਼ਨ ਜਿਹਦੇ ਨਾਮ ਨੂੰ ਅਸੀਂ ਜਾਣਦੇ ਹਾਂ, ਉਸ ਉਸ ਨਾਮ ਨਾਲ ਕਰਤਾ ਹੈ। ਨਾਲ ਇਹਦੇ ਨਾਲ ਹੀ ਜਿਹੜਾ ਸਲੈਬ ਹੈਗਾ, ਉਹਦੇ ਵਿੱਚ ਵੀ ਥੋੜੇ ਜਿਹੇ ਮਾਈਨਰ ਚੇਂਜਸ ਕੀਤੇ ਹੈਗੇ। ਉਹ ਇਸ ਤਰ੍ਹਾਂ ਹੈਗੇ ਕਿ ਪਹਿਲੇ ਸਾਡੇ ਤਿੰਨ ਤਿੰਨ ਲੱਖ ਦੇ ਬਜਟ ਤੇ ਪੰਜ ਪੰਜ ਪਰਸੈਂਟ ਟੈਕਸ ਵਧ ਰਿਹਾ ਸੀ ਇਹ ਨਿਊ ਸਕੀਮ ਦੇ ਵਿੱਚ। ਹੁਣ ਇਸ ਵਾਰੀ ਇਹਨਾਂ ਨੇ ਪਹਿਲੇ ਤਿੰਨ ਲੱਖ ਤੇ ਜ਼ੀਰੋ ਪਰਸੈਂਟ, ਫਿਰ ਅਗਲੇ ਤਿੰਨ ਤੋਂ ਲੈ ਕੇ ਸੱਤ ਲੱਖ ਦੇ ਟੈਕਸ ਦੇ ਅੰਦਰ ਅੰਦਰ ਆਉਣ ਵਾਲੇ ਲੋਕਾਂ ਦੇ ਲਈ ਟੈਕਸ ਜਿਹੜਾ ਹੈ ਪੰਜ ਪਰਸੈਂਟ ਕਰਤਾ, ਜਿਹੜਾ ਪਹਿਲੇ ਛੇ ਲੱਖ ਤੱਕ ਹੁੰਦਾ ਸੀ। ਇਸ ਤੋਂ ਬਾਅਦ ਸੱਤ ਤੋਂ ਲੈ ਕੇ ਦਸ ਲੱਖ ਤੱਕ ਇਹਨਾਂ ਨੇ ਜਿਹੜਾ ਰੇਟ ਆਫ ਟੈਕਸ ਹੈ ਉਹ ਦਸ ਪਰਸੈਂਟ ਕਰਤਾ ਹੈ। ਦਸ ਤੋਂ ਬਾਰਾਂ ਲੱਖ ਤੱਕ ਪੰਦਰਾਂ ਪਰਸੈਂਟ ਕਰਤਾ ਹੈ।
ਪੰਦਰਾਂ ਤੋਂ ਅੱਗੇ ਜਾ ਕੇ ਇਹਨਾਂ ਨੇ ਸਾਰਾ ਤੀਹ ਪਰਸੈਂਟ ਤੇ ਕਰਤਾ। ਤੇ ਇਹਦੇ ਨਾਲ ਜਿਹੜਾ ਇੱਕ ਸੈਲਰੀਡ EMPLOYEE ਹੈ, ਉਹਨੂੰ ਸਾਢੇ ਸਤਾਰਾਂ ਹਜ਼ਾਰ ਰੁਪਏ ਤੱਕ ਦਾ ਟੈਕਸ ਐਡੀਸ਼ਨਲ ਬੈਨੀਫਿਟ ਹੋ ਜਾਏਗਾ। ਤੇ ਇਹ ਇਹਨਾਂ ਨੇ ਨਿਊ ਸਕੀਮ ਦੇ ਵਿੱਚ ਹੀ ਕੀਤਾ।
ਹੂੰ ਹੂੰ ਹੂੰ
ਓਲਡ ਸਕੀਮ ਦੇ ਵਿੱਚ ਇਹਨਾਂ ਨੇ ਕੋਈ ਇਸ ਤਰ੍ਹਾਂ ਦੀ ਬੈਨੀਫੀਸ਼ੀਅਲ ਪਾਰਟ ਜਾਂ ਵਾਧੇ ਵਾਲੀ ਗੱਲ ਨਹੀਂ ਕੀਤੀ ਹੈ।
ਉਹੀ ਜਿਵੇਂ ਤੁਸੀਂ ਕਹਿ ਰਹੇ ਹੋ ਵੀ ਓਲਡ ਸਕੀਮ ਵਿੱਚ ਕੋਈ ਵਾਧੇ ਵਾਲੀ ਗੱਲ ਨਹੀਂ ਕੀਤੀ ਹੈ, ਨਵੇਂ 'ਚ ਵੀ ਉਹ ਵੀ ਸਾਢੇ ਸਤਾਰਾਂ ਹਜ਼ਾਰ ਹੈ, ਅ, ਜਿਹਦਾ ਬਹੁਤ ਜ਼ਿਆਦਾ ਕੋਈ ਫਰਕ ਨਹੀਂ ਪੈ ਰਿਹਾ ਜੇ ਦੇਖਿਆ ਜਾਵੇ, ਅਮ, ਜੇ ਦਸ ਲੱਖ ਤੋਂ ਉੱਪਰ ਤੁਹਾਡਾ ਸਲੈਬ ਹੈ।
ਹਾਂਜੀ,
ਅ, ਤੁਹਾਨੂੰ ਲੱਗਦਾ ਹੈ ਕਿ ਇਹ ਸਾਰੇ ਕਰਨ ਨਾਲ ਸਾਨੂੰ ਕਿਤੇ ਗਵਰਨਮੈਂਟ ਇੰਡੀਕੇਸ਼ਨ ਦੇ ਰਹੀ ਹੈ ਕਿ ਤੁਸੀਂ ਖਰਚੇ ਜ਼ਿਆਦਾ ਕਰੋ ਤੇ ਸੇਵਿੰਗ ਘੱਟ ਕਰੋ?
ਅਸੀਂ ਇਹ ਕਹਿ ਸਕਦੇ ਹਾਂ ਕਿ ਗਵਰਨਮੈਂਟ ਹੁਣ ਤੁਹਾਡੀ ਸਕੀਮ, ਤੁਹਾਡੀ ਸੇਵਿੰਗ ਦੇ ਉੱਤੇ ਬਹੁਤ ਜ਼ਿਆਦਾ ਜ਼ੋਰ ਨਹੀਂ ਕਰ ਰਹੀ ਹੈ। ਪਹਿਲੇ ਗਵਰਨਮੈਂਟ ਦਾ ਜਿਹੜਾ ਪਲਾਨ ਹੁੰਦਾ ਸੀ, ਜਿਹੜੇ ਸਾਡਾ ਓਲਡ ਸਕੀਮ ਹੁੰਦੀ ਸੀ, ਉਹਦੇ ਵਿੱਚ ਗਵਰਨਮੈਂਟ ਤੁਹਾਡੇ ਤੋਂ ਫੋਰਸਫੁਲੀ ਸੇਵਿੰਗ ਕਰਾਉਂਦੀ ਸੀ, ਤੁਹਾਡੇ ਫਿਊਚਰ ਲਈ ਕੁਝ ਪੈਸੇ ਰੁਕਵਾਉਂਦੇ ਸੀ। ਹਾਂ, ਤੁਸੀਂ ਕਹਿ ਸਕਦੇ ਹੋ ਕਿ ਹੁਣ ਉਹ ਤੁਹਾਡੇ ਇਸ ਬਾਰੇ ਧਿਆਨ ਨਾ ਦਿੰਦੇ ਹੋਏ ਤੁਹਾਨੂੰ ਮੋਰ ਆਫ ਸਪੈਂਡਿੰਗ ਦੇ ਉੱਤੇ ਤੇ ਟੈਕਸ ਦੇ ਉੱਤੇ ਤੁਹਾਡੀ ਵੈਸੇ ਬਚਤ ਦੇ ਰਹੇ ਨੇ।
ਕੁਝ ਚੇਂਜਸ ਕੈਪੀਟਲ ਗੇਨਸ ਦੇ ਟੈਕਸਸ ਦੇ ਉੱਪਰ ਵੀ ਹੋਈਆਂ, ਉਹਦੇ ਬਾਰੇ ਤੁਸੀਂ ਕੁਝ ਐਕਸਪਲੇਨ ਕਰਨਾ ਚਾਹੋਗੇ?
ਕੈਪੀਟਲ ਗੇਨ ਐਤਕੀ ਨਾ ਇੱਕ ਬੜਾ ਵੱਡਾ ਮੁੱਦਾ ਚੱਲਿਆ। ਤੁਸੀਂ ਦੇਖ ਰਹੇ ਹੋਵੇ ਕਿ ਸਵੇਰ ਦੀ ਮਾਰਕੀਟ ਦੇ ਉੱਤੇ ਵੀ ਕਾਫੀ ਪ੍ਰਭਾਵ ਆਇਆ ਇਹਦੇ ਕੈਪੀਟਲ ਗੇਨ ਦੇ ਉੱਤੇ ਚੇਂਜ ਹੋਣ ਦੇ ਲਈ। ਮੈਂ ਬਿਨਾਂ ਜ਼ਿਆਦਾ ਟਾਈਮ ਲੈਂਦੇ ਹੋਏ ਪਹਿਲੇ ਤੇ ਅਨਾਉਂਸ ਕਰਦਾ ਕਿ ਚੇਂਜ ਕੀ ਆਇਆ। ਸਾਡੇ ਸ਼ਾਰਟ ਟਰਮ ਜਿਹੜੇ ਫਾਈਨੈਂਸ਼ੀਅਲ ਐਸੈਟਸ ਹੁੰਦੇ ਸੀ, ਉਹਦੇ ਵਿੱਚ ਸਾਨੂੰ ਪੰਦਰਾਂ ਪਰਸੈਂਟ ਟੈਕਸ ਲੱਗਦਾ ਹੁੰਦਾ ਸੀ, ਜਿਹੜਾ ਵਧਾ ਕੇ ਵੀਹ ਪਰਸੈਂਟ ਕਰਤਾ। ਇਸ ਤੋਂ ਇਲਾਵਾ ਲੌਂਗ ਟਰਮ ਐਸੈਟ ਦੀ ਗੱਲ ਕਰੀਏ ਤੇ ਉਹਦੇ ਵਿੱਚ ਦਸ ਪਰਸੈਂਟ ਤੋਂ ਵਧਾ ਕੇ ਸਾਢੇ ਬਾਰਾਂ ਪਰਸੈਂਟ ਕਰਤਾ। ਕਹਿਣ ਦਾ ਮਤਲਬ ਹੈ ਕਿ ਤੁਸੀਂ ਆਪ ਸਮਝਦੇ ਹੋ, ਅੱਜ ਡੀਮੈਟ ਅਕਾਊਂਟ ਖੋਲ੍ਹਣੇ ਈਜ਼ੀ ਹੋ ਗਏ, ਹਰ ਬੰਦਾ ਅਵੇਅਰਨੈਸ ਦੇ ਨਾਲ ਸ਼ੇਅਰ ਮਾਰਕੀਟ ਦੇ ਵਿੱਚ ਟ੍ਰੇਡਿੰਗ ਕਰ ਰਿਹਾ, ਤੇ ਉਹਨਾਂ ਨੂੰ ਇਸ ਇਸ ਪਾਸੋਂ ਕਾਫੀ ਟੈਕਸ ਦੀ ਕਲੈਕਸ਼ਨ ਹੋ ਰਹੀ ਹੈ। ਤੇ ਉਹਨਾਂ ਨੇ ਇੱਧਰ ਟੈਕਸ ਵਧਾ ਕੇ ਇੱਕ ਵਾਰੀ ਹਰ ਇੱਕ ਆਦਮੀ ਦੇ ਦਿਮਾਗ ਦੇ ਵਿੱਚ, ਜ਼ਿਹਨ ਦੇ ਵਿੱਚ ਇੱਕ ਟੈਕਸ ਦੀ ਜਿਹੜੀ ਬਰਡਨ ਹੈ, ਉਹ ਵਧਾ ਦਿੱਤਾ ਹੈ। ਇਸ ਤੋਂ ਇਲਾਵਾ ਇੱਕ ਵੱਡਾ ਚੇਂਜ ਅਸੀਂ ਇਹ ਵੀ ਕਹਿ ਸਕਦੇ ਹਾਂ ਕਿ ਇਹਨਾਂ ਨੇ ਡੈਫੀਨੇਸ਼ਨਸ ਵੀ ਚੇਂਜ ਕੀਤੀਆਂ, ਜਿਹੜਾ ਕਿ ਹਜੇ ਲੋਕਾਂ ਨੂੰ, ਆਮ ਪਬਲਿਕ ਨੂੰ ਨਹੀਂ ਸਮਝ ਆ ਰਹੀ, ਬਟ ਅਸੀਂ ਟੈਕਸ ਪ੍ਰੋਫੈਸ਼ਨਲਸ ਉਹਨੂੰ ਸਮਝ ਪਾ ਰਹੇ ਹਾਂ ਕਿ ਇਹਨਾਂ ਨੇ long term, short term asset ਦੇ ਟਾਈਮ ਨੂੰ ਵੀ ਚੇਂਜ ਕੀਤਾ।
ਹਮ,
ਇੱਥੇ ਤੱਕ ਇਹਨਾਂ ਨੇ ਜਿਹੜੇ ਸਾਡੇ ਅਦਰ ਐਸੈਟ ਸੀਗੇ, ਉਹਦੇ ਵਿੱਚ ਇੰਡੈਕਸੇਸ਼ਨ ਬੈਨੀਫਿਟ ਹੁੰਦਾ ਸੀ ਸਾਨੂੰ ਪਹਿਲੇ ਲੌਂਗ ਟਰਮ ਦੇ ਵਿੱਚ, ਉਹਦੇ ਉੱਤੇ ਵੀ ਇਹਨਾਂ ਨੇ ਕਲੈਰੀਫਿਕੇਸ਼ਨ ਦਿੱਤੀ ਹੈ ਜਾਂ ਉਹਦੇ ਉੱਤੇ ਵੀ ਚੇਂਜਸ ਪਾਈਆਂ ਹੈ ਕਿ ਉਹ ਇੰਡੈਕਸੇਸ਼ਨ ਵੀ ਬੰਦ ਕੀਤਾ, ਬੰਦ ਖਤਮ ਕਰਤੀ ਹੈ।
ਹਮ,
ਤੇ ਕਹਿਣ ਦਾ ਮਤਲਬ ਹੈ ਕਿ ਜਿਹੜਾ long term, short term taxes ਹੈਗਾ ਜਾਂ ਕੈਪੀਟਲ ਗੇਨ ਹੈਗਾ, ਉਹ ਹੁਣ ਵੱਧ ਗਿਆ।
ਹਮ, ਆਲਰਾਈਟ।
ਤੇ ਇਹਦਾ ਕਾਫੀ ਟੈਕਸ ਕੈਲਕੂਲੇ ਟੈਕਸ ਜਿਹੜਾ ਇਹਨਾਂ ਦੀ ਕਲੈਕਸ਼ਨ ਹੈ, ਉਹਦੇ ਉੱਤੇ ਵੀ ਕਾਫੀ ਕਾਫੀ ਪ੍ਰਭਾਵ ਪਏਗਾ ਤੇ ਹਰ ਇੱਕ ਆਦਮੀ ਦੇ ਉੱਤੇ ਕਾਫੀ ਪ੍ਰਭਾਵ ਆਏਗਾ ਇਹਦਾ।
ਕੁਝ ਹੋਰ ਸਕੀਮਸ ਵੀ ਲਾਂਚ ਹੋਈਆਂ ਨੇ ਅੱਜ, ਇੱਕ ਇੰਟਰਨ ਸਕੀਮ ਵੀ, ਇੰਟਰਨਸ਼ਿਪ ਸਕੀਮ ਵੀ ਲਾਂਚ ਕੀਤੀ ਹੈ, ਉਹਦੇ ਬਾਰੇ ਤਾਂ ਥੋੜੀ ਜਾਣਕਾਰੀ।
ਹਾਂਜੀ, ਇਹਨਾਂ ਨੇ ਨਾ ਕਾਫੀ ਸਾਰੇ EMPLOYMENT opportunities ਇਸ ਵਾਰੀ ਉਹਦੇ ਉੱਤੇ ਕਾਫੀ ਪ੍ਰਭਾਵ ਪਾਇਆ। ਜਿਹੜੀ ਕੁਝ ਕੰਪਨੀਆਂ ਜਿਹੜੇ ਨਵੇਂ ਪ੍ਰੋਜੈਕਟਸ ਖੋਲਣਗੀ, ਇਵਨ ਜਿਹੜੀ ਸਾਡੀ ਇਹਨਾਂ ਨੇ ਕਰੂਜ਼, ਜਿਹੜੀ ਇੱਕ ਬੜੀ ਆਮ ਚੀਜ਼ ਹੈ, ਅਸੀਂ ਫੋਰਨ ਟਰੈਵਲ ਦੇ ਵਿੱਚ ਸੁਣਦੇ ਹਾਂ, ਉਹਦੇ ਵੀ ਇੰਡੀਆ ਦੇ ਵਿੱਚ ਪ੍ਰੋਮੋਸ਼ਨ ਦੇ ਲਈ ਉਹਦੀ EMPLOYMENT ਤੇ ਵੀ ਇਹਨਾਂ ਨੇ ਸਕੀਮ ਕੱਢੀਆਂ। ਕੁਝ ਇਹਨਾਂ ਨੇ ਸੈਲਫ EMPLOYMENT ਤੇ ਵੀ ਇਹਨਾਂ ਨੇ ਜਿਹੜੇ ਮੁਦਰਾ ਲੋਨ ਹੈ ਉਹਦੇ ਉੱਤੇ ਵੀ ਵਧਾਇਆ। ਕਹਿਣ ਦਾ ਮਤਲਬ ਹੈਗਾ ਕਿ ਅਨਇੰਪਲੋਇਮੈਂਟ ਜਾਂ ਬੇਰੋਜ਼ਗਾਰੀ ਸਾਡੇ ਇੰਡੀਆ ਦੇ ਵਿੱਚ ਇੱਕ ਬੜੇ ਲੰਬੇ ਸਮੇਂ ਤੋਂ ਬੜਾ ਵੱਡੀ ਪ੍ਰੋਬਲਮ ਬਣੀ ਚਲੀ ਆ ਰਹੀ ਹੈ, ਜਿਹਨੂੰ ਖਤਮ ਕਰਨ ਲਈ, ਜਿਹਦੇ ਉੱਤੇ ਕੰਮ ਕਰਨ ਲਈ ਹਰ ਸਰਕਾਰ ਹਰ ਵਾਰੀ ਕਾਫੀ ਸਟੈਪਸ ਲੈਂਦੀ ਹੈ। ਐਤਕੀ ਵੀ ਇਹਨਾਂ ਨੇ ਉਹਦੀ EMPLOYMENT ਦੇ ਉਹਦੇ ਉਹਨੂੰ ਜਨਰੇਸ਼ਨ ਦੇ ਪ੍ਰਮੋਟ ਕਰਨ ਲਈ ਕਾਫੀ ਸਟੈਪਸ ਲਿੱਤੇ ਤੇ ਜਿਹੜੀ ਕੰਪਨੀਆਂ, ਜਿਹੜੇ ਨਵੀਂ ਫਰਮਾਂ ਉਹਦੇ ਵਿੱਚ ਨਵੀਂ EMPLOYMENT generate ਕਰੇਗੀ, ਉਹਨਾਂ ਨੂੰ ਟੈਕਸ ਬੈਨੀਫਿਟ ਵੀ ਆਏਗਾ।
ਤੇ ਸੈਂਸੈਕਸ ਨੂੰ ਤੁਸੀਂ ਕਿਵੇਂ ਦੇਖਦੇ ਹੋ? ਮਾਰਕੀਟ ਨੇ ਅੱਜ ਰਿਐਕਟ ਥੋੜਾ ਨੈਗੇਟਿਵ ਕੀਤਾ ਹੈ, ਕੱਲ ਤੇ ਅਗਲੇ ਆਉਣ ਵਾਲੇ ਦਿਨਾਂ 'ਚ ਤੁਹਾਨੂੰ ਕਿਵੇਂ ਲੱਗਦਾ ਹੈ ਸੈਂਸੈਕਸ ਰਿਐਕਟ ਕਰੇਗਾ, ਮਾਰਕੀਟ ਰਿਐਕਟ ਕਰੇਗੀ?
ਦੇਖੋ, ਮਾਰਕੀਟ ਨਾ ਕਰਨ ਜੀ ਬੜੇ ਦਿਨ ਤੋਂ ਬਜਟ ਦਾ ਵੇਟ ਕਰ ਰਹੀ ਹੈ। ਕਾਫੀ ਸਾਰੇ ਮੈਂ ਲੋਕਾਂ ਨੂੰ ਸੁਣ ਰਿਹਾ ਬੜੇ ਦਿਨ ਦਾ ਨਿਊਜ਼ ਦੇ ਵਿੱਚ, ਕੋਈ ਕਹਿ ਰਿਹਾ ਹੈ ਕਿ ਮਾਰਕੀਟ ਗਿਰ ਸਕਦੀ ਹੈ, ਕੋਈ ਕਹਿ ਰਿਹਾ ਮਾਰਕੀਟ ਉੱਤੇ ਜਾ ਸਕਦੀ ਹੈ। ਸੈਂਸੈਕਸ ਜਿਹੜਾ ਹੈਗਾ ਨਾ, ਹੁਣ ਕਾਫੀ ਸਾਰੇ ਲੋਕਾਂ ਦੇ, ਜਿਵੇਂ ਮੈਂ ਕਿਹਾ, number of investors, number of traders, number of demat holders ਕਾਫੀ ਵੱਧ ਗਏ ਨੇ। ਤੇ ਹੁਣ ਕਿਉਂਕਿ ਜਿਸ ਤਰ੍ਹਾਂ ਅੱਜ ਕੈਪੀਟਲ ਗੇਨ ਦੇ ਵਿੱਚ ਚੇਂਜ ਆਇਆ, ਬਜਟ ਦੇ ਵਿੱਚ ਕਾਫੀ ਸਾਰੇ ਪੁਆਇੰਟ ਆਏ, ਕਾਫੀ ਕਾਫੀ ਕੰਪਨੀਆਂ ਨੇ ਅੱਛਾ ਵੀ ਪਰਫਾਰਮ ਕੀਤਾ, ਬਟ ਓਵਰਆਲ ਮਾਰਕੀਟ ਦੇ ਵਿੱਚ ਦੇਖਣ ਨੂੰ ਮਿਲਿਆ ਹੈ ਕਿ ਇੱਕਦਮ ਹੀ ਜਿਸ ਤਰ੍ਹਾਂ ਲੌਂਗ ਟਰਮ ਕੈਪੀਟਲ ਗੇਨ ਤੇ ਸ਼ਾਰਟ ਟਰਮ ਕੈਪੀਟਲ, ਜਿਹੜਾ ਤੁਸੀਂ ਮੇਰੇ ਤੋਂ ਕੁਐਸਚਨ ਵੀ ਪੁੱਛਿਆ, ਉਹਨਾਂ ਦੀ ਅਨਾਉਂਸਮੈਂਟ ਤੋਂ ਬਾਅਦ ਇੱਕ ਵੱਡਾ ਪ੍ਰਭਾਵ ਦੇਖਣ ਨੂੰ ਮਿਲਿਆ ਕਿ ਮਾਰਕੀਟ ਨੇ ਥੱਲੇ ਦਾ ਰੁਖ ਲਿੱਤਾ ਤੇ ਹਾਂ, ਬਜਟ ਦਾ ਕਾਫੀ ਪ੍ਰਭਾਵ ਰਿਹਾ ਇਸ ਵਾਰੀ।
ਤੁਹਾਨੂੰ ਲੱਗਦਾ ਹੈ ਅੱਗੇ ਵੀ ਕੰਟੀਨਿਊ ਰਹਿ ਸਕਦਾ ਹੈ ਕਿ ਕਿਵੇਂ ਦੇਖ ਰਹੇ ਹੋ ਇਹਨੂੰ?
ਨਹੀਂ ਨਹੀਂ, ਮਾਰਕੀਟ ਕਰੈਕਟ ਕਰੇਗੀ, ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈਗਾ। ਦੇਖੋ, ਇਸ ਤਰ੍ਹਾਂ ਹੈਗਾ ਕਿ ਜਦ ਵੀ ਕੋਈ ਚੇਂਜਸ ਆਉਂਦੀ ਹੈ ਤੇ ਉਹਦਾ ਇੱਕ ਇੱਕ ਸ਼ਾਰਟ ਟਰਮ ਇਫੈਕਟ ਹੁੰਦਾ, ਇੱਕ ਲੌਂਗ ਟਰਮ ਇਫੈਕਟ ਹੁੰਦਾ। ਮੇਰਾ ਮੰਨਣਾ ਹੈ ਕਿ ਅੱਜ ਜਿਹੜਾ ਰਿਐਕਸ਼ਨ ਸੀਗਾ ਉਹ ਇਨਸਟੈਂਟ ਸੀਗਾ, ਉਹ ਇੱਕਦਮ ਦਾ ਰਿਐਕਸ਼ਨ ਸੀਗਾ। ਜਦ ਕੋਈ ਹਾਦਸਾ ਘਟਦਾ ਹੈ ਤਾਂ ਉਸ ਟਾਈਮ ਕੋਈ ਨਾ ਕੋਈ ਮਾਰਕੀਟ ਰਿਐਕਸ਼ਨ ਦਿੰਦੀ ਹੈ। ਇਹ ਉਹ ਰਿਐਕਸ਼ਨ ਸੀ। ਇਹਦੇ ਵਿੱਚ ਕਰੈਕਸ਼ਨ ਆਉਣ ਦੇ ਪੂਰੇ ਮੇਰੇ ਵੱਲੋਂ, ਮੇਰੇ ਆਪਣੇ ਵਿਚਾਰ ਵੱਲੋਂ ਮੈਨੂੰ ਲੱਗਦਾ ਹੈ ਕਿ ਇਹਦੇ ਵਿੱਚ ਕਰੈਕਸ਼ਨ ਆਏਗੀ।
ਗੁਰਲੀਨ ਸਿੰਘ ਜੀ, ਬਹੁਤ ਬਹੁਤ ਧੰਨਵਾਦ, ਬੜੇ ਪੋਜ਼ਿਟਿਵ ਨੋਟ ਤੇ ਤੁਸੀਂ ਸਾਡੇ ਦਰਸ਼ਕਾਂ ਨੂੰ ਕਰ ਰਹੇ ਹੋ ਤੇ oneindiapunjabi ਵਿੱਚ ਜੁੜਨ ਲਈ ਬਹੁਤ ਬਹੁਤ ਧੰਨਵਾਦ।
Thank you so much ਜੀ, ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਹਾਂ, ਤੁਸੀਂ ਸਾਨੂੰ ਬੁਲਾਇਆ ਤੇ ਇਸੇ ਤਰ੍ਹਾਂ ਤੁਹਾਡੇ ਨਾਲ ਜੁੜਦੇ ਰਹਾਂਗੇ।
Subscribe to One India channel and never miss an update.